ਸਰ, ਜੋ ਪ੍ਰੋਗਰਾਮ ਹੈ 1 ਤਾਰੀਖ ਨੂੰ ਹੋਣੇ ਵਾਲਾ, ਉਸ ਨੂੰ ਲੈ ਕੇ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਗੁਰਮਤਿ ਪ੍ਰਚਾਰ ਸੇਵਾ ਸੁਸਾਇਟੀ ਮੁਕੇਰੀਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਹਿਯੋਗ ਨਾਲ ਦੋ ਰੋਜ਼ਾ ਮਹਾਨ ਕੀਰਤਨ ਦਰਬਾਰ 1 ਨਵੰਬਰ ਤੇ 2 ਨਵੰਬਰ, ਦਿਨ ਸ਼ਨੀਵਾਰ ਅਤੇ ਐਤਵਾਰ, ਸ਼ਾਮ 4 ਵਜੇ ਤੋਂ 11 ਵਜੇ ਤੱਕ ਦਸ਼ਮੇਸ਼ ਗਰਲਜ਼ ਕਾਲਜ, ਚੱਕ ਵਾਲਾ ਬਖਸ਼, ਜੀਟੀ ਰੋਡ, ਮੁਕੇਰੀਆਂ ਵਿਖੇ ਕਰਵਾਇਆ ਜਾ ਰਿਹਾ ਹੈ। ਉਸ ਵਿੱਚ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਅਤੇ ਕੀਰਤਨ ਮੁਕਾਬਲੇ ਵੀ ਕਰਾਏ ਜਾਣਗੇ। ਦਸਤਾਰ ਮੁਕਾਬਲੇ ਉਮਰ ਦੇ ਹਿਸਾਬ ਨਾਲ 6 ਤੋਂ 10, 11 ਤੋਂ 18 ਸਾਲ। ਗੁਰਬਾਣੀ ਕੰਠ ਮੁਕਾਬਲੇ 6 ਤੋਂ 10, 11 ਤੋਂ 18 ਸਾਲ। ਗੁਰਬਾਣੀ ਕੀਰਤਨ ਮੁਕਾਬਲੇ 6 ਤੋਂ 10, 11 ਤੋਂ 18 ਸਾਲ। ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਸੰਸਥਾਵਾਂ ਵੱਲੋਂ ਇਨਾਮ ਜਿਹੜੇ ਰੱਖੇ ਗਏ ਹਨ, ਪਹਿਲਾ ਇਨਾਮ 11,000, ਦੂਜਾ ਇਨਾਮ 7100, ਤੀਸਰਾ ਇਨਾਮ 5100। ਇਹ ਤਿੰਨਾਂ ਮੁਕਾਬਲਿਆਂ ਦੇ ਵਿੱਚ ਹੀ ਇਹੋ ਹੀ ਇਨਾਮ ਰੱਖੇ ਗਏ ਹਨ। ਗੁਰਬਾਣੀ ਕੰਠ ਮੁਕਾਬਲੇ ਵਿੱਚ ਪਹਿਲਾ ਇਨਾਮ 13,000, ਦੂਜਾ ਇਨਾਮ 11,000, ਤੀਜਾ ਇਨਾਮ 7100 ਰੁਪਈਆ ਹੌਸਲਾ ਅਫਜ਼ਾਈ ਲਈ ਰੱਖਿਆ ਗਿਆ। ਪੰਥ ਦੇ ਮਹਾਨ ਕੀਰਤਨੀ ਜਥੇ ਇਸ ਸਮੇਂ ਆਪਣੀ ਹਾਜ਼ਰੀ ਭਰਨਗੇ। ਇਹਨਾਂ ਵਿੱਚ ਭਾਈ ਸੁਖਪ੍ਰੀਤ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਗੁਰਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਭਾਈ ਅਰਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਸਿਮਰਪ੍ਰੀਤ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਨਿਰਭੈ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਸਰਵਣ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਪਰਮਜੀਤ ਸਿੰਘ ਜੀ, ਇਹ ਵੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਨੇ। ਸੁਖਪ੍ਰੀਤ ਸਿੰਘ ਜੀ
ਉਦੋਕੇ।
ਉਬੋਕੇ,
ਡਾਕਟਰ ਸੁਖਪ੍ਰੀਤ ਸਿੰਘ ਉਦੋਕੇ।
ਡਾਕਟਰ ਸੁਖਪ੍ਰੀਤ ਸਿੰਘ ਜੀ ਉਬੋਕੇ,
ਸਿੱਖ ਚਿੰਤਕ।
ਸਿੱਖ ਚਿੰਤਕ, ਉਹ ਵੀ ਹਾਜ਼ਰੀ ਭਰਨਗੇ। ਗਿਆਨੀ ਵਰਿਆਮ ਸਿੰਘ ਜੀ
ਮੰਜੀ ਸਾਹਿਬ
ਮੰਜੀ ਸਾਹਿਬ
ਵਾਲੇ।
ਮੰਜੀ ਸਾਹਿਬ ਵਾਲੇ, ਇਹ ਵੀ ਆਪਣੀ ਹਾਜ਼ਰੀ ਭਰਨਗੇ। ਭਾਈ ਪਰਮਜੀਤ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਦਸ਼ਮੇਸ਼ ਸਿੰਘ ਸਭਾ।
ਹਾਂਜੀ, ਦਸ਼ਮੇਸ਼ ਸਿੰਘ, ਪਰਮਜੀਤ ਸਿੰਘ।
ਭਾਈ ਪਰਮਜੀਤ ਸਿੰਘ ਜੀ,
ਛੋਟੇ
ਹਜ਼ੂਰੀ ਰਾਗੀ ਦਸ਼ਮੇਸ਼ ਸਿੰਘ ਸਭਾ ਮੁਕੇਰੀਆਂ, ਉਹ ਵੀ।
SS Medicity camp.
ਭਾਈ ਸੇਵਾ ਸਿੰਘ ਜੀ, ਹਜ਼ੂਰੀ ਰਾਗੀ
ਕਿਲ੍ਹਾ ਅਟਲਗੜ੍ਹ।
ਕਿਲ੍ਹਾ ਅਟਲਗੜ੍ਹ ਸਾਹਿਬ ਮੁਕੇਰੀਆਂ, ਇਹ ਵੀ ਆਪਣੀ ਹਾਜ਼ਰੀ ਭਰਨਗੇ। ਔਰ ਇਸ ਸਾਰੇ ਪ੍ਰੋਗਰਾਮ ਵਾਸਤੇ ਸਾਨੂੰ ਡਾਕਟਰ ਹਰਜੀਤ ਸਿੰਘ ਜੀ, ਜੋ ਕਿ SS Medicity hospital ਚਲਾਉਂਦੇ ਹਨ, ਹਰ ਕਿਸਮ ਦੇ ਸਹਿਯੋਗ ਦੀ ਆਫਰ ਦਿੱਤੀ ਗਈ ਹੈ। ਉਹਨਾਂ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਏਗਾ ਅਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਕਿਉਂਕਿ ਉਹ ਪਹਿਲੇ ਤੋਂ ਹੀ ਇਸ ਭਾਵਨਾ ਦੇ ਨਾਲ ਕੰਮ ਕਰਦੇ ਆਏ ਆ।
ਔਰ ਉਹਨਾਂ ਦਾ ਸੰਗਤਾਂ ਦੇ ਵਿੱਚ ਕਾਫੀ ਪ੍ਰੇਮ ਪਿਆਰ ਹੈ।
ਗੁਰੂ ਕਾ ਲੰਗਰ।
ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਹਾਜ਼ਰੀ ਲਵਾਉਣਗੇ ਔਰ ਪ੍ਰਵਚਨ ਵੀ ਸਾਂਝੇ ਕਰਨਗੇ। ਇਸ ਦਿਹਾੜੇ ਜੋ ਕਿ 350 ਸਾਲਾ ਸ਼ਹੀਦੀ ਦਿਹਾੜਾ ਹੈ ਨੌਵੇਂ ਪਾਤਸ਼ਾਹ ਦਾ, ਸਾਰਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਹੈ। ਇਲਾਕੇ ਵਿੱਚ ਸੰਗਤਾਂ ਕਾਫੀ ਸਹਿਯੋਗ ਦੇ ਰਹੀਆਂ ਹਨ ਔਰ ਇਹ ਆਪਣੀ ਕਿਸਮ ਦਾ ਪਹਿਲਾ ਪ੍ਰੋਗਰਾਮ ਹੋਏਗਾ ਜੋ ਕਿ ਸਾਂਝੇ ਤੌਰ 'ਤੇ ਮਨਾਇਆ ਜਾ ਰਿਹਾ ਹੈ।
ਗੁਰੂ ਕਾ ਲੰਗਰ।
ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਹਾਜ਼ਰੀ ਲਵਾਉਣਗੇ ਔਰ ਪ੍ਰਵਚਨ ਵੀ ਸਾਂਝੇ ਕਰਨਗੇ। ਇਸ ਦਿਹਾੜੇ ਜੋ ਕਿ 350 ਸਾਲਾ ਸ਼ਹੀਦੀ ਦਿਹਾੜਾ ਹੈ ਨੌਵੇਂ ਪਾਤਸ਼ਾਹ ਦਾ, ਸਾਰਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਹੈ। ਇਲਾਕੇ ਵਿੱਚ ਸੰਗਤਾਂ ਕਾਫੀ ਸਹਿਯੋਗ ਦੇ ਰਹੀਆਂ ਹਨ ਔਰ ਇਹ ਆਪਣੀ ਕਿਸਮ ਦਾ ਪਹਿਲਾ ਪ੍ਰੋਗਰਾਮ ਹੋਏਗਾ।